ਹਾਏ, ਮੇਰੇ ਬੜੀ ਪੀੜ ਹੋਣ ਡਈ ਆ। ਮੰਮੀ, ਹਾਏ, ਕੋਈ ਵੀ ਨਹੀਂ ਦਿਖਣ ਡਿਆ। ਬੋਲਦੇ ਨਹੀਂ, ਮੇਰੀ ਗੱਲ ਸੁਣਿਓ। ਹਾਏ।
ਸੰਦੀਪ, ਕੀ ਹੋਇਆ ਵਾ?
ਹਾਏ, ਪਤਾ ਨਹੀਂ ਕੀ ਹੋਇਆ, ਮੈਨੂੰ ਲੱਗਦਾ ਚੱਕਰ ਆ ਗਿਆ, ਡਿੱਗ ਪਈ ਆ।
ਉੱਠ। ਉੱਠ ਸਹੀ।
ਹਾਏ ਹਾਏ, ਪੀੜ ਬੜੀ ਹੋਣ ਡਈ ਮੇਰੇ।
ਕਿੱਦਾਂ ਡਿੱਗ ਗਈ? ਤੂੰ ਅੰਦਰ ਆ, ਮੈਂ ਡਾਕਟਰ ਨੂੰ ਫੋਨ ਕਰਦਾ ਵਾਂ। ਇੱਧਰ ਆ। ਭਣੀ ਕਿੱਦਾਂ ਸੱਟ ਲਵਾ ਲਈ ਏ ਤੂੰ?
ਮੈਂ ਤੇ ਬਾਥਰੂਮ ਗਈ ਸੀ, ਜਦੋਂ ਬਾਹਰ ਨਿਕਲਣ ਲੱਗੀ ਨਾ, ਅਚਾਨਕ ਚੱਕਰ ਜਿਹਾ ਆਇਆ ਮੈਨੂੰ।
ਚਲ ਅੰਦਰ ਆ, ਇੱਥੇ ਬਹਿ। ਮੇਰੀ ਗੱਲ ਸੁਣ, ਸੱਟ ਸੁੱਟ ਤਾਂ ਨਹੀਂ ਲੱਗੀ ਕਿਤੇ?
ਮੇਰੇ ਨਾ ਢਿੱਡ 'ਚ ਪੀੜ ਬੜੀ ਹੋਣ ਡਈ ਆ, ਮੈਨੂੰ ਨਾ ਡਰ ਜਿਹਾ ਲੱਗਣ ਡਿਆ ਵਾ। ਆਪਾਂ ਨੂੰ ਕਿੰਨਾ ਚਾਅ ਸੀ, ਕਿਤੇ ਮੇਰੇ ਚਾਵਾਂ ਤੇ ਪਾਣੀ ਨਾ ਫਿਰ ਜੇ।
ਸੰਦੀਪ, ਕੁਝ ਨਹੀਂ ਹੁੰਦਾ, ਠੀਕ ਹੈ ਨਾ? ਤੂੰ ਲੰਮੇ ਪੈ, ਮੈਂ ਡਾਕਟਰ ਨੂੰ ਫੋਨ ਕਰਦਾ। ਲੰਮੇ ਪੈ ਤੂੰ, ਲੰਮੇ ਪੈ ਇੱਥੇ। ਮੇਰੀ ਗੱਲ ਸੁਣ, ਤੂੰ ਹੈ ਠੀਕ ਵਾ ਨਾ?
ਛੇਤੀ ਛੇਤੀ ਡਾਕਟਰ ਨੂੰ ਸੱਦ ਲਓ। ਹਾਂ, ਮੈਨੂੰ ਡਰ ਜਿਹਾ ਲੱਗਣ ਡਿਆ ਵਾ।
ਮੈਂ ਕਰਦਾ ਸੰਦੀਪ ਫੋਨ, ਇੱਕ ਮਿੰਟ। ਹੈਲੋ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਡਾਕਟਰ ਸਾਹਿਬ, ਘਰ ਆਏ ਹੋ ਛੇਤੀ। ਅੱਛਾ, ਗਏ ਕਿਤੇ? ਉਹ ਸੰਦੀਪ ਡੇਗੀ ਮਾੜਾ ਜਿਹਾ ਤੇ। ਹਾਂਜੀ, ਟਾਈਮ ਲੱਗ ਜਾਣਾ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨੀ, ਮੈਂ ਵੇਖਦਾ ਹੋਰ ਕਿਤੇ। ਠੀਕ। ਮੰਮੀ ਨੂੰ ਦੱਸਦਾ। ਮੰਮੀ, ਮੰਮੀ, ਬਾਹਰ ਆਇਓ। ਸੰਦੀਪ, ਠੀਕ ਆ ਤੂੰ?
ਕਿੱਥੇ ਠੀਕ ਆ, ਪੀੜ ਹੋਈ ਜਾਂਦੀ ਮੇਰੇ।
ਕੋਈ ਗੱਲ ਨੀ, ਮੈਂ ਲੈ ਕੇ ਆਉਣਾ ਡਾਕਟਰ ਨੂੰ, ਠੀਕ ਆ? ਮੰਮੀ, ਇਹਨਾਂ ਕਰਾ ਕਿਤੇ ਬਾਹਰ ਆ ਜਾਣਾ ਵਾ। ਇੰਨੀਆਂ ਆਵਾਜ਼ਾਂ ਮਾਰਨ ਡਿਆ ਵਾ, ਪਤਾ ਨਹੀਂ ਲੱਗਣਾ ਜਿੱਦਾਂ ਭਲਾ ਇਹਨੂੰ। ਪਤਾ ਨਹੀਂ ਇਹ ਕੀ ਚਾਹੁੰਦੀ ਹੈ ਹੁਣ। ਉਹ ਮੰਮੀ, ਆ ਜਾ ਬਾਹਰ ਹੁਣ। ਇਹ ਘਰ ਹੋਈ ਨਾ ਹੋਈ ਇੱਕੋ ਬਰਾਬਰ ਵਾ। ਇਹਦਾ ਫਾਇਦਾ ਕੀ ਆ? ਇਹਦੇ ਹੱਥ ਨੂੰ ਮੈਂ ਛੱਡ ਕੇ ਜਾਂਦਾ ਵਾ ਤੇ ਅਗਲੇ ਵੇਖਣ ਵੀ ਨਹੀਂ ਡਈ ਕਿਤੇ। ਮੰਮੀ, ਆ ਜਾ ਹੁਣ। ਸੰਦੀਪ, ਮੈਨੂੰ ਤਾਂ ਲੱਗਦਾ ਵਾ ਸਾਨੂੰ ਗੱਡੀ ਤੇ ਹੀ ਜਾਣਾ ਪੈਣਾ ਵਾ, ਡਾਕਟਰ ਹੈ ਨਹੀਂ ਇੱਥੇ।
ਜੋ ਵੀ ਕਰਨਾ ਨਾ, ਛੇਤੀ ਕਰੋ।
ਚੱਲੀਏ ਫਿਰ ਆਪਾਂ, ਰਹਿਣ ਦਿੰਦੇ ਮੰਮੀ ਨੂੰ।
ਚਲੋ।
ਚਲੋ ਉੱਠ ਤੂੰ।
ਕੋਈ ਨਹੀਂ, ਜਿਹੜਾ ਮੈਂ ਕੰਮ ਚਾਹੁੰਦੀ ਸੀ ਨਾ, ਉਹ ਹੋ ਗਿਆ ਜਾਪਦਾ। ਹੁਣ ਕਿਸ ਤਰ੍ਹਾਂ ਬਾਂਗਾਂ ਦੇਣ ਡਿਆ ਉੱਥੇ ਬਹਿ ਕੇ। ਕੋਈ ਨਹੀਂ, ਜਾਨੀ ਆ, ਲੈਨੀ ਆ ਪਤਾ ਜਾ ਕੇ ਭਲਾ ਇਹਦਾ। ਪੁੱਛਣੀ ਆ ਜਾ ਕੇ ਭਲਾ ਕੀ ਗਾਣਾ ਖੋਲਣਾ ਇਹਨੇ ਮੇਰੇ ਨਾਲ ਇਹਨੇ।
ਚਲੋ ਉੱਠ ਸੰਦੀਪ, ਉੱਠ ਚੱਲੀਏ।
ਵੇ ਕੀ ਗੱਲ ਹੋ ਗਈ, ਬਾਂਗਾਂ ਦੇਈ ਜਾਣ ਡਿਆ ਸੀ ਤੂੰ?
ਤੁਸੀਂ ਤੇ ਆਉਣਾ ਨਹੀਂ ਹੁੰਦਾ, ਠੀਕ ਹੈ ਨਾ?
ਨਹੀਂ ਤੇ ਕੀ ਗੱਲ ਹੋਈ ਆ?
ਕਿੰਨਾ ਚਿਰ ਹੋ ਗਿਆ ਵਾ, ਉਹ ਡਿੱਗ ਪਈ ਏ।
ਇਹਨੇ ਤਾਂ ਡਿੱਗੀ ਰਹਿਣਾ ਵਾ, ਕਦੀ ਅੰਦਰ ਡਿੱਗ ਪਈ ਤੇ ਕਦੀ ਬਾਹਰ ਡਿੱਗ ਪਈ ਆ। ਨਹੀਂ ਚੰਗੀਆਂ ਭਲਾ ਤੇ ਅੱਖਾਂ ਵਾ ਇਹਦੀਆਂ, ਇਹਨੂੰ ਦਿਖਦਾ ਨੀ ਗਾ।
ਮੰਮੀ, ਉਹਦੇ ਦਰਦ ਹੋਣ ਡਈ ਆ, ਤੁਹਾਨੂੰ ਗੱਲਾਂ ਆਉਣ ਡੀਆਂ ਕਿਉਂ?
ਆਹ ਹੋਣ ਡਈ ਤੇਰੇ ਵੀ ਨਾਲ ਹੀ ਹੁੰਦੀ ਹੋਣੀ ਆ, ਇਹ ਪਖੰਡ ਕਰਨ ਡਈ ਆ ਸਾਰੇ ਹੀ, ਡੇਗ ਡੇਗ ਦੱਸਦੀ ਆ ਜਿਹੜੀ ਇਹ।
ਉਹ ਮੰਮੀ ਬਹਿ ਜਾ ਟੇਕ ਕੇ, ਠੀਕ ਹੈ ਨਾ?
ਚੰਗਾ ਜਾ ਲੈ ਜਾ ਜਿੱਥੇ ਖੜਨਾ ਵਾ ਇਹਨੂੰ।
ਮੈਂ ਡਾਕਟਰ ਕੋਲ ਲੈ ਕੇ ਚੱਲਿਆ ਉਹਨੂੰ। ਤੁਹਾਨੂੰ ਪਤਾ ਨਹੀਂ ਲੱਗਾ ਉੱਥੇ ਡੇਗੀ ਆ, ਹਾਏ ਹਾਏ ਉਹ ਕਰਨ ਡਈ ਆ। ਤੁਹਾਨੂੰ ਘਰ ਛੱਡੇ ਦਾ ਫਾਇਦਾ ਕੀ ਹੋਇਆ ਵਾ? ਮੈਂ ਬਾਹਰ ਅੰਦਰ ਵੀ ਜਾਣਾ ਹੁੰਦਾ ਵਾ, ਸੌ ਕੰਮ ਹੁੰਦੇ ਆ। ਇਹ ਤੁਸੀਂ ਵੇਖਣਾ ਸੀ, ਜੇ ਮੈਂ ਨਾ ਬਾਹਰ ਆਉਂਦਾ ਉਹਨੂੰ ਵੇਖਣਾ ਕਿ ਨਹੀਂ? ਤੁਹਾਡਾ ਹੋ ਗਿਆ ਦਿਮਾਗ ਖਰਾਬ, ਠੀਕ ਹੈ ਨਾ? ਤੁਹਾਨੂੰ ਆਉਂਦੀਆਂ ਗੱਲਾਂ ਅੱਗਿਓਂ।
ਵੀ ਮੈਂ ਰਸੋਈ 'ਚ ਵੀ ਕਰਨਾ, ਬਾਹਰ ਦਾ ਵੀ ਮੈਂ ਕਰਨਾ, ਤੇ ਇਹਦੇ ਵੱਲ ਮੈਂ ਕਿਹੜੇ ਵੇਲੇ ਮੈਂ ਵੇਖੀ ਜਾਵਾਂ ਜਾ ਕੇ? ਇਹਨੂੰ ਨੀ ਦੇਖਦਾ ਵੀ ਮੈਂ ਹੌਲੀ ਤੁਰ ਕੇ ਜਾਵਾਂ। ਜਦੋਂ ਪਤਾ ਵੀ ਮੈਨੂੰ ਚੱਕਰ ਆਉਂਦੇ ਨੇ, ਤੇ ਮਾਂ ਨਾਲ ਬਹਿ ਜੇ ਜਾਂ ਕਿਸੇ ਨੂੰ ਆਵਾਜ਼ ਹੀ ਮਾਰ ਲਿਆ ਕਰੇ ਵੀ ਮੈਂ ਚੱਲੀ ਆਂ ਬਾਥਰੂਮ ਤੇ ਮੇਰੇ ਨਾਲ ਚੱਲੋ।
ਉਹ ਬੱਲੇ ਮੰਮੀ ਤੇਰੇ, ਉਹਦੇ ਦਰਦ ਹੋਣ ਡਈ ਆ, ਤੈਨੂੰ ਅੱਗੋਂ ਗੱਲਾਂ ਆਉਂਦੀਆਂ ਵਾ।
ਹੂੰ
ਉਹ ਹਾਲ ਪੁੱਛਿਆ ਕਿ ਉਹਦਾ ਕਿਤੇ ਵਿਚਾਰੀ ਦਾ?
ਦਰਦ ਹੋਣ ਡਈ ਆ। ਨਹੀਂ ਮੈਂ ਨੀ ਪੁੱਛਣਾ,
ਨਹੀਂ ਨਾ ਪੁੱਛਣਾ ਤੇ ਨਾ ਪੁੱਛੋ, ਕੋਈ ਗੱਲ ਨਹੀਂ। ਮਾਵਾਂ ਹੋਣ ਨਾ ਤਾਂ ਡਰੀਆਂ ਹੋਣ, ਠੀਕ ਆ? ਇਹ ਦਿਨ ਨਾ ਮੈਨੂੰ ਭੁੱਲਣਾ ਨਹੀਂ ਆ, ਸਦਾ ਚੇਤੇ ਰਹਿਣੇ ਆ। ਸੰਦੀਪ ਉੱਠ, ਚੱਲ ਚਲੀਏ, ਮੈਂ ਗੱਡੀ ਕੱਢਾਂ।
ਚੱਲ ਲੈ ਜਾ ਲੈ ਜਾ ਇਹਨੂੰ, ਬਹੁਤ ਬ- ਬਿਮਾਰ ਵਾ ਇਹ, ਲੈ ਜਾ।
ਆਪਾਂ ਤੁਹਾਡੇ ਤੇ ਵੀ ਆਉਣਾ, ਕੋਈ ਗੱਲ ਨਹੀਂ। ਜਦੋਂ ਗੋਡੇ ਗਿੱਟੇ ਨਾ ਨਾ ਕੰਮ ਕੀਤੇ, ਸੰਦੀਪ ਨੇ ਸਾਂਭਣਾ ਫਿਰ। ਸੰਦੀਪ ਬੈਠ। ਮੰਮੀ ਵਾਲੀ ਨਾ ਹੱਦ ਹੀ ਹੋਈ ਆ, ਚੰਗਾ ਕੰਮ ਕਰਨ ਡਈ ਆ ਮੰਮੀ।
ਮੰਮੀ ਦਾ ਫੋਨ। ਹੈਲੋ,
ਹੈਲੋ ਦਲਜਿੰਦਰ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਵਾ?
ਠੀਕ ਠਾਕ ਆ, ਵਧੀਆ, ਤੁਸੀਂ ਦੱਸੋ?
ਹਾਂ ਠੀਕ ਆ ਆਪਣਾ ਵੀ। ਹੋਰ ਕੀ ਕਰਨ ਡਈ ਆ?
ਕੁਝ ਵੀ ਨਹੀਂ ਕਰਨਾ ਕੀ, ਇੱਧਰ ਆਈ ਸੀ ਹਵੇਲੀ ਵੱਲ।
ਮੈਂ ਨਾ ਤੈਨੂੰ ਇੱਕ ਖੁਸ਼ਖਬਰੀ ਦੱਸਣ ਲੱਗੀ ਆ।
ਉਹ ਕਿਹੜੀ ਮੰਮੀ?
ਮੰਮੀ ਨੇ ਕੀਤਾ ਪਤਾ ਕੀ ਆ, ਉਹ ਉਹ ਮੈਂ ਸੰਦੀਪ ਗਈ ਸੀ ਬਾਥਰੂਮ ਦੇ ਵਿੱਚ,
ਹਾਂ। ਅੱਛਾ।
ਮੈਂ ਚੋਰੀ ਚੋਰੀ ਜਾ ਕੇ ਤੇ ਬੂਹੇ 'ਚ ਤੇਲ ਰੋੜ ਆਈ ਤੇ ਉਹ ਉੱਥੋਂ ਡਿੱਗ ਪਈ ਆ ਤੇ ਹੁਣ ਆਪਾਂ ਸ਼ਹਿਰ ਲੈ ਕੇ ਚੱਲ ਗਿਆ ਵੀ ਮੇਰੇ ਢਿੱਡ 'ਚ ਪੀੜ ਬੜੀ ਹੋਣ ਡਈ, ਮੇਰੇ ਇੱਥੇ ਪੀੜ ਹੋਣ ਡਈ ਆ।
ਲੈ ਮੰਮੀ, ਇਹ ਸਕੀਮ ਤੇ ਮੈਂ ਸੋਚੀ ਵੀ ਨਹੀਂ ਸੀ ਜਿਹੜੀ ਤੂੰ ਕਰਤੀ।
ਤੇ ਹੁਣ ਪਾ ਕੇ ਗੱਡੀ 'ਚ ਲੈ ਗਿਆ ਸ਼ਹਿਰ ਇਹਨੂੰ। ਮੈਂ ਕਿਹਾ ਇਹ ਤੇ ਸਿਆਪਾ ਕਦੇ ਨਿਬੜੇ ਪਰਾਂ ਵਿੱਚੋਂ ਗ- ਗਲੋਂ ਲੱਥੇ ਮੇਰੇ ਕਿਤੇ, ਜਿਹੜੀ ਕੰਮ ਨੂੰ ਹੱਥ ਨੀ ਲਾਉਂਦੀ ਕਿਤੇ।
ਚੱਲ ਮੰਮੀ, ਇਹ ਕੰਮ ਤੇ ਨਾ ਤੂੰ ਬਹੁਤ ਵਧੀਆ ਕੀਤਾ ਵਾ। ਜੇ ਇਹ ਹੋ ਜੇ ਨਾ ਤੇ ਹੋਰ ਕੀ ਚਾਹੀਦਾ ਵਾ।
ਹੋ ਗਿਆ ਸਮਝ ਗ?
ਚਲੋ ਤੇ ਪਰ ਓਦਾਂ ਉਹਨਾਂ ਨੂੰ ਪਤਾ ਤਾਂ ਨਹੀਂ ਲੱਗਾ?
ਨਹੀਂ ਨਹੀਂ, ਤੇਲ ਦਾ ਨੀ ਪਤਾ ਲੱਗਾ ਉਹਨਾਂ ਨੂੰ।
ਮੈਂ ਤੇ ਆਖਿਆ ਕਿਤੇ ਪਤਾ ਨਾ ਲੱਗ ਗਿਆ ਹੋਵੇ, ਉਹ ਹੈ ਵੀ ਬੜਾ।
ਨਹੀਂ, ਤੇਲ ਦੂਜਾ ਮੈਂ ਰੋੜਿਆ ਨਾ ਆੜਾ ਵਾ ਜਿਹੜਾ ਪਤਾ ਨਾ ਲੱਗੇ ਇਹਦਾ ਤੇਲ ਦਾ।
ਅੱਛਾ ਅੱਛਾ, ਠੀਕ ਆ।
ਉਹਦਾ ਤੇਲ ਰੋੜਦੇ ਫਿਰ ਉਹਦਾ ਪਤਾ ਲੱਗ ਜਾਣਾ ਸੀ ਨਾ।
ਠੀਕ ਆ। ਤੇ ਤੈਨੂੰ ਨਹੀਂ ਕਿਹਾ ਨਾਲ ਜਾਣ ਵੱਲੋਂ?
ਦਲਜਿੰਦਰ, ਇਹ ਨਾ ਧੀਏ ਤੇਰੀ ਖਾਤਰ ਮੈਂ ਕੀਤਾ ਸਾਰਾ ਕੰਮ ਇਹ। ਮੈਂ ਕਿਹਾ ਜੇ ਇਹਨਾਂ ਜੇ ਕੋਈ ਨਿਆਣਾ ਹੋ ਗਿਆ ਤੇ ਇਹਨਾਂ ਦੇ ਹੱਕਦਾਰ ਬਣ ਜਾਣਾ ਸਾਰੇ ਘਰ ਦਾ ਹੀ, ਇਹਨਾਂ ਨੇ ਪੈਲੀ ਦੇ ਵੀ ਬਣ ਜਾਣਾ ਵਾ ਤੇ ਘਰ ਦਾ ਵੀ ਬਣ ਜਾਣਾ ਵਾ, ਤੇ ਸਾਨੂੰ ਕੀ ਮਿਲਣਾ ਵਾ ਇੱਥੋਂ?
ਮੰਮੀ
ਅਸੀਂ ਤੇ ਮਾਵਾਂ ਧੀਆਂ ਨੇ ਧੱਕੇ ਲੈਣੇ ਸੀ ਇੱਥੇ।
ਆ ਤੇ ਤੂੰ ਨਾ ਬਹੁਤ ਹੀ ਵਧੀਆ ਕੰਮ ਕੀਤਾ ਵਾ। ਇਹ ਤੇ ਮੈਂ ਸੋਚਿਆ ਵੀ ਨਹੀਂ ਜਿਹੜਾ ਕੰਮ ਤੂੰ ਕਰਤਾ ਵਾ।
ਨਹੀਂ, ਮੈਨੂੰ ਵੀ ਸੋਚ ਹੀ ਆ ਗਈ ਆ ਬੈਠੀ ਬੈਠੀ ਨੂੰ, ਮੈਂ ਅੱਜ ਗਈ ਹੈ ਤੇ ਇਹਦਾ ਕੰਮ ਕਰਨ ਕਰਨੀ ਆ ਕਿ ਇਸ ਤਰ੍ਹਾਂ ਹੀ ਹੋਣਾ, ਉਸ ਤਰ੍ਹਾਂ ਨਹੀਂ ਹੋਣਾ ਕੋਈ।
ਚੱਲ ਮੰਮੀ, ਹੁਣ ਇਹ ਆ ਵੀ ਉਹਨੇ ਨਾ ਹਸਪੀਟਲੋਂ ਆਉਣਾ ਵਾ ਤੇ ਆ ਕੇ ਨਾ ਇਹਨੇ ਦਲਜੀਤ ਨੇ ਤੈਨੂੰ ਇਹੋ ਕਹਿਣਾ ਵਾ ਵੀ ਮੰਮੀ ਉਹਨੂੰ ਰੈਸਟ ਦੱਸੀ ਆ, ਕੰਮ ਤੂੰ ਕਰਨਾ ਵਾ ਉਹ, ਤੇ ਤੂੰ ਏਦਾਂ ਕਰ ਵੀ ਤੂੰ ਦੋ ਚਾਰ ਦਿਨ ਮੇਰੇ ਕੋਲ ਆ ਜਾ।
ਦਲਜਿੰਦਰ, ਤੂੰ ਇਹ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਫਿਰ ਵੀ ਕੁੜਮ ਆ, ਕੁੜਮਾਂ ਪਿੰਡ ਜਾ ਕੇ ਚੰਗੇ ਲੱਗੀਦਾ ਪੈਂਦੇ ਉੱਥੇ ਅਸੀਂ।
ਉਹ ਮੰਮੀ ਕੁਝ ਨਹੀਂ ਹੁੰਦਾ, ਤੁਹਾਨੂੰ ਵੀ ਪਤਾ ਵਾ ਵੀ ਇਹ ਕਿੰਨੇ ਚੰਗੇ ਆ, ਇਹਨਾਂ ਨੇ ਕੀ ਕਹਿਣਾ ਵਾ ਜੇ ਦੋ ਚਾਰ ਦਿਨ ਆ ਵੀ ਜਾਓਗੇ ਤੇ।
ਮੈਂ ਇੱਥੇ ਹੀ ਠੀਕ ਵਾਂ। ਕੋਈ ਗੱਲ ਨੀ ਪੁੱਤ, ਭਾਵੇਂ ਚੰਗੇ ਵੀ ਹੋਣ ਨਾ ਤੇ ਇਹਦੋਂ ਵੀ ਚੰਗੇ ਚਲੋ ਜ਼ਿਆਦਾ ਹੋਣ, ਅਸੀਂ ਤੇ ਮੈਂ ਹੱਥ ਜੋੜਨੀ ਆ ਤੇ ਪਰ ਮੈਨੂੰ ਇਹ ਰੋਟੀ ਨੀ ਮੈਂ ਇਹਨੂੰ ਪਕਾ ਕੇ ਦਿੰਦੀ, ਭਾਵੇਂ ਜੋ ਮਰਜ਼ੀ ਕਰੇ ਇਹ। ਪਕਾ ਕੇ ਖਵਾ ਲਏ ਉਹਨੂੰ, ਸਾਂਭੇ ਉਹਨੂੰ।
ਚੱਲ ਮੰਮੀ, ਮੈਂ ਤੇ ਇਹੋ ਆਂਦੀ ਸੀ ਵੀ ਦੋ ਚਾਰ ਦਿਨ ਤੁਸੀਂ ਆ ਜਾਂਦੇ, ਜੇ ਚੱਲ ਨਹੀਂ ਨਾ ਆਉਣਾ, ਤੁਹਾਡਾ ਨਹੀਂ ਇਰਾਦਾ, ਤੇ ਇਹ ਆ ਵੀ ਕੰਮ ਨੂੰ ਹੱਥ ਨਾ ਲਾਇਓ। ਜੇ ਇੱਕ ਦਿਨ ਤੁਸੀਂ ਪਕਾ ਕੇ ਦੇਤੀ ਨਾ ਤੇ ਫਿਰ ਸਾਰਾ ਕੰਮ ਤੁਹਾਡੇ ਹੱਥ ਪੈ ਜਾਣਾ ਵਾ।
ਨਹੀਂ ਨਹੀਂ, ਉਹ ਤੇ ਗਲਤ ਗੱਲ ਵਾ, ਉਹ ਤੇ ਮੈਂ ਪਹਿਲੇ ਦਿਨ ਤੋਂ ਇਹਨਾਂ ਨੂੰ ਕਹਿ ਦਿੱਤਾ ਵੀ ਜੋ ਮਰਜ਼ੀ ਹੋਈ ਮੈਂ ਰੋਟੀ ਨੀ ਪਕਾ ਕੇ ਦੇਣੀ, ਆਪਣੀ ਪਕਾ ਕੇ ਖਾ ਲੈਣੀ ਆ।
ਚੱਲ ਮੰਮੀ, ਮੈਨੂੰ ਤੇ ਇਹ ਹੋਣ ਡਿਆ ਵਾ ਵੀ ਹੁਣ ਛੇਤੀ ਛੇਤੀ ਘਰ ਆ ਜਾਣ ਤੇ ਪਤਾ ਲੱਗੇ ਵੀ ਕੀ ਗੱਲ ਹੋਈ ਆ।
ਦਲਜਿੰਦਰ, ਜਿਹੜਾ ਗੱਲ ਮੈਂ ਚਾਹੁੰਦੀ ਸੀ ਨਾ, ਉਹੀ ਗੱਲ ਹੋ ਜਾਣੀ ਆ ਤੇ ਕੋਈ ਨੀ ਘਰ ਆਉਂਦੀ ਆ ਨਾ ਤੇ ਮੈਂ ਤੈਨੂੰ ਸਾਰੀ ਗੱਲ ਦੱਸ ਦਿੰਨੀ ਆ ਫੇਰ।
ਉਹ ਚੱਲ ਠੀਕ ਆ ਮੰਮੀ, ਤੂੰ ਨਾ ਹੁਣ ਜਦੋਂ ਆਉਣਗੇ ਨਾ ਮੈਨੂੰ ਫੋਨ ਕਰਦੀ।
ਆਹ,
ਚੱਲ ਠੀਕ ਆ, ਜਾਨੀ ਆ ਮੈਂ ਘਰ, ਮੰਮੀ ਹੁਣੀ ਆਵਾਜ਼ਾਂ ਮਾਰਨ ਡਏ ਆ।
ਚੰਗਾ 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 ਚੰਗਾ।
ਚੰਗਾ। ਚੱਲ ਆਹ ਤੇ ਖੁਸ਼ਖਬਰੀ ਨਾ ਮੰਮੀ ਨੇ ਬੜੀ ਵਧੀਆ ਸੁਣਾਈ ਆ। ਜੇ ਕਿਤੇ ਇਹ ਕੰਮ ਹੋ ਜੇ ਨਾ ਤੇ ਹੋਰ ਕੀ ਚਾਹੀਦਾ ਵਾ। ਇਹਦੇ ਇਰਾਦੇ 'ਚ ਹੀ ਨਿਆਣਾ ਹੋ ਜਾਊਗਾ ਤੇ ਮੈਂ ਸਭ ਕਾਹੇ ਦੀ ਮਾਲਕ ਬਣ ਜੂੰਗੀ। ਐਡੀ ਛੇਤੀ ਮਾਲਕ ਤੈਨੂੰ ਮੈਂ ਵੀ ਨਹੀਂ ਬਣਨ ਦਿੰਦੀ।
ਰੁਪਿੰਦਰ, ਉਹ ਕੀ ਡਈ ਆ ਕਰਨ ਤੂੰ?
ਕੁਛ ਨੀ, ਪੀਣ ਜਿਹਾ ਕੱਢਿਆ ਸੀ, ਬਸ ਥੋੜੇ ਦਾਣੇ ਰਹਿ ਗਏ ਆ ਖਰਾਬ ਜੇ।
ਉਹ ਤਾਂ ਉੱਠ ਪਹਿਲਾਂ, ਇਹਨਾਂ ਨੂੰ ਬਾਅਦ ਚੋਂ ਕਰ ਲਈ ਤੂੰ। ਉਹ ਤਾਂ ਤੇ ਉੱਠ।
ਕਿਉਂ, ਕੀ ਹੋ ਗਿਆ ਵਾ ਹੁਣ?
ਉਹ ਮੈਨੂੰ ਆਇਆ ਸੰਦੀਪ ਦੇ ਪ੍ਰਾਹੁਣੇ ਦਾ ਫੋਨ, ਉਹ ਕਹਿਣ ਡਿਆ ਸੰਦੀਪ ਠੀਕ ਨਹੀਂ ਆ ਤੇ ਅਸੀਂ ਹਸਪੀਟਲ ਵਾਂ।
ਸੰਦੀਪ ਠੀਕ ਨਹੀਂ ਆ?
ਉਹ ਮੈਨੂੰ ਬਾਕੀ ਤੋਂ ਉਹਨੇ ਗੱਲ ਦੱਸੀ ਨਹੀਂ ਆ। ਕੱਪੜੇ ਤੂੰ ਵੀ ਪਾਏ ਆ ਤੇ ਮੈਂ ਵੀ ਮਾੜੇ ਮੋਟੇ ਪਾਏ ਆ, ਤੇ ਇਦਾਂ ਹੀ ਚੱਲੀਏ।
ਹੋਇਆ ਕੀ, ਤੁਸੀਂ ਪੁੱਛਣਾ ਤੇ ਸਹੀ ਸੀ।
ਓਏ ਉਹ ਇਹ ਗੱਲ ਦਾ ਪਤਾ ਹੁੰਦਾ ਤੇ ਤੈਨੂੰ ਮੈਂ ਦੱਸਦਾ ਨਾ, ਉਹਨੇ ਮੈਨੂੰ ਦੱਸਿਆ ਹੀ ਕੁਛ ਨਹੀਂ ਆ।
ਹਾਏ ਰੱਬਾ, ਕੀ ਹੋ ਗਿਆ ਹੋਊਗਾ? ਚੰਗੀ ਭਲੀ ਤੇ ਕੱਲ ਗੱਲ ਮੇਰੇ ਨਾਲ ਡਈ ਸੀ ਕਰਨ ਖੁਸ਼ੀ ਖੁਸ਼ੀ, ਹੁਣ ਕੀ ਹੋਇਆ ਵਾ?
ਕੀ ਪਤਾ ਹੁਣ। ਉਹ ਮੈਨੂੰ ਤੇ ਇਹ ਆ ਵੀ ਕਿਤੇ ਸੱਸ ਨਾਲ ਲੜ ਕੇ ਕੋਈ ਖਾ ਪੀ ਨਾ ਲਿਆ ਹੋਏ ਉਹਨੇ।
ਸਿਆਪਾ ਖਾਨਾ ਜਿਹਾ ਇੱਕ ਤੇ ਪਤਾ ਨਹੀਂ ਲੱਗਦਾ ਇਹ ਟੱਬਰ ਦਾ।
ਉਹ ਮੈਂ ਤੈਨੂੰ ਬਥੇਰਾ ਪੁੱਛਿਆ ਵੀ ਭਾਜੀ ਹੋਇਆ ਕੀ ਆ, ਉਹ ਕਹਿੰਦਾ ਵੀ ਛੇਤੀ ਤੁਸੀਂ ਇੱਥੇ ਆ ਜਾਓ ਬਸ।
ਚਲ ਏਦਾਂ ਕਰਾਂ, ਮੈਂ ਫੋਨ ਲਾ ਕੇ ਪੁੱਛਦੀ ਆ।
ਉਹ ਜਦੋਂ ਨੂੰ ਫੋਨ ਲਾਉਣਾ ਉਦੋਂ ਅਸੀਂ ਉੱਥੇ ਚੱਲ ਜਾਣਾ ਵਾ।
ਹੁਣ ਹੈ ਕਿੱਥੇ, ਸ਼ਹਿਰ ਵਾ?
ਉਹ ਰੁਪਈਆ ਦਸ ਵੀਹ ਹਜ਼ਾਰ ਰੁਪਇਆ ਸੀ ਅਲਮਾਰੀ 'ਚ, ਉਹ ਵੀ ਲੈ ਆਈ ਨਾਲ ਹੀ, ਤੇ ਮੈਂ ਮੋਟਰਸਾਈਕਲ ਕੱਢਣਾ ਵਾ।
ਚਲੋ ਫਿਰ ਚਲੋ।
ਲਿਆ ਲਿਆ ਲਿਆ, ਛੇਤੀ ਕਰ।
ਕੁਛ ਹਾਲ ਨਹੀਂ ਆ ਕਿਤੇ। ਚੰਗੀ ਭਲੀ ਖਬਰ ਆਈ ਸੀ ਤੇ ਹੁਣ ਅੱਜ ਪਤਾ ਨਹੀਂ ਕੀ ਹੋ ਗਿਆ ਵਾ। ਹੁਣ ਮੈਨੂੰ ਇਹ ਨਹੀਂ ਸਮਝ ਲੱਗਣ ਦੀ ਵੀ ਕਦੇ ਕੁੜੀ ਨੇ ਨਾ ਕੁਛ ਕਰ ਲਿਆ ਹੋਵੇ। ਸਿਆਪਾ ਖਾਨਾ ਜਿਹਾ, ਇਹ ਘਰ ਦੇ ਵਿੱਚੋਂ ਨਾ ਕਦੀ ਵੀ ਸੁੱਖ ਦਾ ਸੁਨਾ ਨਹੀਂ ਆਇਆ।
ਭਾਜੀ ਨਹੀਂ ਆਏ?
ਆ ਗਏ ਬਸ, ਉਹ ਗੱਡੀ ਡੇ ਹੀ ਲਾਉਣ, ਆ ਜਾਂਦੇ।
ਚੱਲ ਲੈ ਆਵਾ ਇਹਨੂੰ।
ਠੀਕ ਆ ਨਾ ਹੁਣ?
ਹਾਂਜੀ ਭਾਬੀ ਠੀਕ ਆ।
ਸੰਦੀਪ ਇੱਥੇ ਪੈ ਜਾ ਲੰਮੇ, ਤਾਂ ਹੋ ਜਾ, ਬਹਿ ਜਾਓ ਤੁਸੀਂ ਵੀ। ਸੰਦੀਪ, ਤੇਰੀ ਸੱਸ ਨਹੀਂ ਦਿਖੰਦੀ ਕਿਤੇ ਵੀ।
ਮੈਨੂੰ ਲੱਗਦਾ ਮੰਮੀ ਇੱਥੇ ਹੀ ਹੋਣੇ ਬਾਹਰ ਕਿਤੇ।
ਚੱਲ ਮੈਨੂੰ ਇਹ ਦੱਸ ਵੀ ਤੂੰ ਡਿੱਗ ਕਿੱਦਾਂ ਗਈ ਸੀ, ਤੈਨੂੰ ਪਤਾ ਨਹੀਂ ਲੱਗਾ?
ਭਾਬੀ ਹੋਣਾ ਕੀ, ਮੈਂ ਤੇ ਬਾਥਰੂਮ 'ਚ ਗਈ ਸੀ, ਜਦੋਂ ਮੈਂ ਬਾਹਰ ਨਿਕਲੀ ਨਾ ਦਰਵਾਜ਼ਾ ਖੋਲ੍ਹਿਆ ਤੇ ਮੈਨੂੰ ਪਤਾ ਨਹੀਂ ਲੱਗਾ ਚੱਕਰ ਕਿਹੜੇ ਵੇਲੇ ਆ ਗਿਆ ਮੈਨੂੰ ਤੇ ਮੈਂ ਉੱਥੇ ਹੀ ਡਿੱਗ ਗਈ।
ਹਾਂ ਸੰਦੀਪ, ਜਦੋਂ ਤੈਨੂੰ ਪਤਾ ਵਾ ਵੀ ਇੱਦਾਂ ਦੇ ਹਾਲਾਤ ਵਾ, ਨਹੀਂ ਗਾ ਸਰੀਰ ਠੀਕ ਹੈਗਾ, ਤੇ ਤੂੰ ਕਿਉਂ ਉੱਠਦੀ ਹੁੰਦੀ ਆ ਬਹੂ? ਜੇ ਮੰਨ ਲਾ ਅੱਜ ਕੁਝ ਹੋ ਜਾਂਦਾ ਤੇ ਕੀ ਹੱਥ ਆਉਣਾ ਸੀ?
ਮੈਂ ਤੇ ਆਪ ਬੜਾ ਡਰ ਗਈ ਸੀ ਭਾਬੀ ਕਿ ਪਤਾ ਨਹੀਂ ਕੀ ਬਣਨਾ ਵਾ, ਜਿੱਦਾਂ ਮੈਂ ਡਿੱਗੀ ਸੀ ਨਾ। ਚਲੋ ਵਾਹਿਗੁਰੂ ਦਾ ਸ਼ੁਕਰ ਵਾ ਸਭ ਕੁਝ ਠੀਕ ਵਾ।
ਚੱਲ ਸੰਦੀਪ, ਅਸੀਂ ਤੇ ਇਹੋ ਹੀ ਕਹਿੰਦੇ ਵੀ ਠੀਕ ਠਾਕ ਹੀ ਰਵੇ, ਵਧੀਆ ਵਧੀਆ ਟਾਈਮ ਲੰਘੇ, ਪਰ ਇਹ ਆ ਵੀ ਆਪਣੇ ਵੱਲ ਧਿਆਨ ਦਿਆ ਕਰ, ਕੰਮ ਵੱਲ ਨਾ ਖਿਆਲ ਘੱਟ ਕਰਿਆ ਕਰ, ਠੀਕ ਵਾ ਨਾ?
ਉਹ ਨਹੀਂ ਨਹੀਂ ਭਾਬੀ, ਕੰਮ ਤੇ ਮੈਨੂੰ ਕਰਨ ਨਹੀਂ ਦਿੰਦੇ ਹੈਗੇ, ਕੰਮ ਤੇ ਸਗੋਂ ਮੈਂ ਕਰਦੀ ਨਹੀਂ ਆ।
ਉਹ ਚੱਲ ਇੰਨਾ ਬੜਾ ਬਚਾਅ ਹੋ ਗਿਆ ਵਾ, ਜੇ ਸੱਟ ਜ਼ਿਆਦਾ ਲੱਗ ਜਾਂਦੀ ਤੇ ਫੇਰ?
ਹਾਂਜੀ ਵੀਰ ਜੀ।
ਅਸੀਂ ਤਾਂ ਸਗੋਂ ਦੌੜੇ ਆਏ। ਸੰਦੀਪ, ਜਦੋਂ ਵੀਰ ਤੇਰਾ ਬਾਹਰੋਂ ਆਇਆ ਨਾ, ਇਹ ਤੇ ਦਵਾ ਦਵ ਨੱਸੇ ਆਏ ਆ, ਤੇ ਮੈਨੂੰ ਆ ਕੇ ਜਦੋਂ ਦੱਸੀ ਨਾ ਖਬਰ ਸਾਰੀ ਵੀ ਸੰਦੀਪ ਨੂੰ ਹਸਪੀਟਲ ਖੜਿਆ ਵਾ, ਸੱਚੀ ਮੈਂ ਤਾਂ ਨਾ ਇੰਨੀ ਟੈਨਸ਼ਨ ਲੱਲੀ ਨਾ ਵੀ ਜਿਹੜਾ ਕੋਈ ਹਿਸਾਬ ਨਹੀਂ ਆ, ਵੀ ਪਤਾ ਨਹੀਂ ਕੀ ਹੋ ਗਿਆ ਵਾ ਕੁੜੀ ਨੂੰ।
ਭਾਬੀ ਇੱਧਰ ਸਾਨੂੰ ਵੀ ਬੜੀ ਟੈਨਸ਼ਨ ਸੀ। ਚਲੋ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਸਭ ਕੁਝ ਠੀਕ ਹੀ ਆ।
ਚੱਲ ਸੰਦੀਪ ਹੈ ਤੇ ਸਹੀ ਆ, ਪਰ ਇਹ ਆ ਵੀ ਸ਼ਦੈਣੇ ਵਧੀਆ ਵਧੀਆ ਟਾਈਮ ਕੱਢ ਲਾ, ਹਾਲੇ ਤੇ ਸ਼ੁਰੂਆਤ ਹੀ ਹੋਈ ਆ, ਸੁੱਖ ਨਾਲ ਨੌ ਮਹੀਨੇ ਕੱਢਣੇ ਆ।
ਕੋਈ ਗੱਲ ਨਹੀਂ ਭਾਬੀ, ਮੈਂ ਅੱਗੇ ਤੋਂ ਧਿਆਨ ਰੱਖਿਆ ਕਰੂੰਗੀ ਆਪਣਾ।
ਤੇ ਮੇਰੀ ਗੱਲ ਸੁਣ, ਨਨਾਣ ਨੂੰ ਸੱਦ ਲਓ ਹਾਂ ਤੁਸੀਂ।
ਇੱਕ ਤੇ ਮੇਰਾ ਜੀ ਕਰਨ ਡਿਆ ਵਾ ਵੀਰ ਨੂੰ ਸਭ ਕੁਝ ਦੱਸ ਦੇਵਾਂ, ਸੱਸ ਮੇਰੇ ਨਾਲ ਕੀ ਕਰਨ ਡਈ ਆ, ਪਰ ਨਹੀਂ ਸੰਦੀਪ ਤੂੰ ਚੁੱਪ ਕੀਤੀ ਰਹਿ। ਭਾਬੀ ਜੀ ਫੋਨ ਤੇ ਕੀਤਾ ਸੀ ਉੱਦਾਂ ਮੈਂ ਦੀਦੀ ਨੂੰ ਤੇ ਕਹਿਣ ਤੇ ਡਏ ਸੀ ਜੇ ਤੇ ਟਾਈਮ ਲੱਗ ਗਿਆ ਤੇ ਆ ਜਾਣਗੇ, ਉਹਨਾਂ ਦਾ ਵੀ ਘਰ ਦਾ ਨਹੀਂ ਸਰਦਾ ਹੈਗਾ, ਤਾਂ ਕਰਕੇ ਨਹੀਂ ਅਸੀਂ ਜ਼ੋਰ ਲਾਉਂਦੇ। ਨਾਲੇ ਆਹ ਗੱਲ ਦਾ ਤੇ ਪਤਾ ਹੀ ਨਹੀਂ ਸੀ ਕਿ ਮੈਂ ਡਿੱਗ ਜਾਣਾ ਵਾ, ਚੰਗੀ ਭਲੀ ਗਈ ਸੀ, ਬਾਅਦ ਚ ਪਤਾ ਨਹੀਂ ਲੱਗਾ ਕੀ ਹੋ ਗਿਆ ਮੇਰੇ ਨਾਲ।
ਉਹ ਸੰਦੀਪ, ਛੱਡ ਆਹ ਵਾਲੀ ਗੱਲ ਨੂੰ, ਠੀਕ ਹੈ ਨਾ? ਪਰਮਾਤਮਾ ਨੇ ਇੰਨਾ ਸ਼ੁਕਰ ਵਾ ਕਿ ਸਭ ਕੁਝ ਠੀਕ ਹੋ ਗਿਆ ਵਾ। ਭਾਜੀ ਤੁਹਾਡਾ ਵੀ ਨਾ ਬਹੁਤ ਬਹੁਤ ਧੰਨਵਾਦ ਵਾ, ਇੱਕੋ ਫੋਨ ਕੀਤਾ ਵਾ ਉਸੇ ਵੇਲੇ ਤੁਸੀਂ ਆ ਗਏ ਹੋ।
ਤੇ ਹੋਰ ਕੀ ਆ ਭਾਜੀ। ਲੈ ਭਾਜੀ, ਅਸੀਂ ਨਹੀਂ ਆਉਣਾ ਤੇ ਹੋਰ ਕਿੰਨੇ ਆਉਣਾ ਹੈ? ਗਾਂਹ ਵੀ ਕਿਸੇ ਵੀ ਚੀਜ਼ ਦੀ ਲੋੜ ਹੋਊਗੀ ਨਾ, ਤੁਹਾਨੂੰ ਉਸੇ ਵੇਲੇ ਦੱਸਣਾ ਵਾ, ਉਸੇ ਵੇਲੇ ਹਾਜ਼ਰ ਹੋਊਗੀ।
ਭਾਈ ਤੁਹਾਨੂੰ ਨਹੀਂ ਦੱਸਣਾ, ਹੁਣ ਕਿਹਨੂੰ ਦੱਸਣਾ ਵਾ?
ਆਪਣੇ ਭੈਣ ਭਰਾ ਨੂੰ ਦੱਸੀਦਾ ਵਾ।
ਉਹ ਚਲੋ ਪਰਮਾਤਮਾ ਦਾ ਸ਼ੁਕਰ ਵਾ ਵੀ ਬਚਾਅ ਹੋ ਗਿਆ ਵਾ। ਜੇ ਕਿਤੇ ਹੋਰ ਸੱਟ ਪਿੱਟ ਲੱਗ ਜਾਂਦੀ ਤੇ ਕੀ ਕਰ ਲੈਣਾ।
ਉਹ ਹਾਂਜੀ ਹਾਂਜੀ ਉਹੀ ਗੱਲ ਵਾ, ਮੈਂ ਵੀ ਘਰ ਹੈ ਨਹੀਂ, ਮੈਂ ਤੇ ਭੱਜਾ ਜਾਂ ਜਦੋਂ ਵੇਖਿਆ ਨੂੰ ਡਿੱਗੀ ਪਈ ਸੀ ਕਿਤੇ।
ਅੱਛਾ ਭਾਜੀ, ਤੁਸੀਂ ਡੇ ਜੇ ਕਹਿਣ ਵੀ ਮੈਂ ਚੁੱਕਿਆ ਆਣ ਕੇ, ਤੇ ਮਾਸੀ ਕਿੱਥੇ ਸੀ? ਮਾਸੀ ਜੀ ਤੇ ਘਰੇ ਸੀ।
ਉਹ ਭਾਈ ਤੁਹਾਨੂੰ ਕੀ ਦੱਸਾਂ, ਮੰਮੀ ਅੰਦਰ ਡੇਢ ਰਸੋਈ 'ਚ ਕੰਮ ਕਰਨ ਕਿਤੇ।
ਅੱਛਾ।
ਤੁਹਾਨੂੰ ਵੀ ਪਤਾ ਵਾ ਬਾਥਰੂਮ ਹਟਵੇ ਆ ਤੇ ਪਤਾ ਨਹੀਂ ਲੱਗਾ।
ਓਏ ਆਹੋ, ਚਲੋ ਅੰਦਰੋਂ ਕਿਹੜਾ ਪਤਾ ਲੱਗਣ ਡਿਆ ਵਾ।
ਹਾਂਜੀ।
ਚੱਲ ਇੰਨਾ ਬੜਾ ਵਾ, ਤੁਸੀਂ ਮੌਕੇ ਤੇ ਆ ਗਏ ਜੀ।
ਸਹੀ ਗੱਲ ਵਾ ਜੀ।
ਸੰਦੀਪ।
ਹਾਂਜੀ ਭਾਬੀ।
ਸੋਚੀ ਕਾਹਲੀ ਪਈ ਆ? ਜੇ ਕੁਝ ਖਾਣਾ ਵਾ ਤੇ ਲਿਆਵਾਂ?
ਨਹੀਂ ਨਹੀਂ, ਸੋਚੀ ਮੈਂ ਕੀ ਪੈਣਾ ਵਾ, ਤੁਸੀਂ ਬਹਿ ਜਾਓ ਤੇ ਮੈਂ ਚਾਹ ਬਣਾਉਣੀ ਆ ਤੁਹਾਡੇ ਵਾਸਤੇ।
ਨਹੀਂ ਨਹੀਂ ਸ਼ਦਣੇ, ਚਾਹ ਨੀ ਗੀ ਆਪਾਂ ਪੀਣੀ, ਆਪਾਂ ਚੱਲ ਜਾਣਾ ਵਾ ਹੁਣ, ਤੇ ਧਿਆਨ ਰੱਖੀ ਆਪਣਾ, ਤੇ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਆ, ਠੀਕ ਆ ਨਾ?
ਉਹ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਠੀਕ ਆ ਨਾ? ਤੇ ਨਾਲੇ ਰੋਟੀ ਪਾਣੀ ਬਣ ਜਾਣਾ ਹੀ ਹੁਣੇ ਹੀ, ਖਾ ਕੇ ਚਲ ਜਾਂਦੇ।
ਉਹ ਨਹੀਂ, ਆਪਾਂ ਚੱਲ ਜਾਣਾ ਵਾ।
ਨਹੀਂ ਰੁਪਿੰਦਰ, ਚੱਲੀਏ ਗਾਂਹ ਹੁਣ ਅਸੀਂ ਵੀ, ਘਰ ਹੈ ਨਹੀਂ ਕੋਈ ਵੀ।
ਹਾਂਜੀ, ਨਹੀਂ ਨਹੀਂ, ਚੱਲੀਏ, ਅਸੀਂ ਤੇ ਛੇਤੀ ਛੇਤੀ ਦੌੜੇ ਆਏ ਆ, ਉਦਾਂ ਹੀ ਕੰਮ ਮੇਰਾ ਉੱਥੇ ਹੀ ਪਿਆ ਵਾ ਸਾਰਾ।
ਆਹੋ।
ਤੇ ਕੋਈ ਨਹੀਂ ਆ, ਜਦੋਂ ਵੀ ਕਿਸੇ ਚੀਜ਼ ਦੀ ਲੋੜ ਹੋਵੇ, ਠੀਕ ਵਾ ਨਾ, ਤੇ ਉਸੇ ਵੇਲੇ ਫੋਨ ਕਰਦੀ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਜਿਹੜੀ ਚੀਜ਼ ਦੀ ਮੈਨੂੰ ਲੋੜ ਹੋਊਗੀ ਤੁਹਾਨੂੰ ਨਹੀਂ ਦੱਸਣਾ ਤੇ ਹੋਰ ਕਿਹਨੂੰ ਦੱਸਣਾ ਮੈਂ?
ਆਹੋ, ਤੇ ਚੱਲ ਮੇਰਾ ਬਾਊ ਨਾ ਹੁਣ ਧਿਆਨ ਰੱਖੀ ਆਪਣਾ, ਠੀਕ ਵਾ ਨਾ?
ਤੁਸੀਂ ਨਾ ਫਿਕਰ ਕਰਿਓ, ਠੀਕ ਆ ਨਾ?
ਕੋਈ ਗੱਲ ਨਹੀਂ।
ਚਲੋ ਠੀਕ ਆ ਫਿਰ ਭਾਜੀ, ਅਸੀਂ ਚੱਲਦੇ ਆਂ।
ਤੇ ਭੈਣ ਦੇ ਸਲਿੱਪ ਹੋਇਆ ਇੱਥੇ ਕੀ ਆ? ਇਹ ਤੇਲ ਲੱਗਣ ਡਿਆ ਵਾ। ਸੰਦੀਪ ਵੀ ਕਹਿਣੀ ਮੈਂ ਇੱਥੇ ਡਿੱਗੀ ਆ। ਇਹ ਕੀ ਹਿਸਾਬ ਕਿਤਾਬ ਆ? ਕਿਤੇ ਮੰਮੀ ਨੇ ਤਾਂ ਨਹੀਂ ਇਹ ਕੰਮ ਕੀਤਾ ਕਿਤੇ? ਜਾ ਕੇ ਪੁੱਛਦਾ ਵਾਂ, ਇਹ ਕਿਦਾਂ ਦੀ ਹਰਕਤ ਹੋਈ ਭਲਾ? ਮਾਤਾ, ਮੇਰੀ ਸੁਣੋ ਗੱਲ, ਸਭ ਕੋ ਨਾ ਸੱਸ ਨੂੰ ਦੱਸ ਦਿਓ ਬਾਥਰੂਮ ਲਾਗੇ ਤੇਲ ਕਿਹਨੇ ਡੋਲਿਆ ਸੀ?
ਵੀ ਤੇਲ ਮੈਂ ਰੋੜਨ ਗਈ ਉੱਥੇ? ਕੋਈ ਸ਼ਰਮ ਕਰ ਕੋਈ ਆਪਣੇ ਆਪ ਦੇ ਵਿੱਚ।
ਮਾ ਮਾਤਾ, ਉੱਥੇ ਸੰਦੀਪ ਡਿੱਗੀ ਆ।
ਮੈਨੂੰ ਨੀ ਪਤਾ ਕਿਹਨੇ ਰੋੜਿਆ, ਸੰਦੀਪ ਨੇ ਰੋੜਿਆ ਕਿ ਤੂੰ ਰੋੜਿਆ ਵਾ। ਮੈਂ ਤੇਲ ਰੋੜਨ ਨੀ ਜਾਣ ਡਈ ਉੱਥੇ।
ਨਹੀਂ, ਸੰਦੀਪ ਨੂੰ ਕੀ ਲੋੜ ਸੀ?
ਹੂੰ ਤੇ ਮੈਨੂੰ ਕੀ ਲੋੜ ਸੀ?
ਵੀ ਆਪ ਹੀ ਤੇਲ ਡੋਲ ਕੇ ਤੇ ਆਪ ਹੀ ਡਿੱਗ ਪਏ।
ਮੈਨੂੰ ਤੇ ਮੈਨੂੰ ਕੀ ਲੋੜ ਸੀ ਨਾ ਸੁੱਟਣ ਦੀ?
ਇਹ ਮੈਨੂੰ ਵੀ ਪਤਾ ਵਾ ਤੁਸੀਂ ਨਿ-
ਮੈਂ ਤਾਂ ਮੈਂ ਤਾਂ ਰਸੋਈ 'ਚ ਕੰਮ ਕਰਨ ਡਈ ਸੀ।
ਮਾਤਾ, ਤੁਸੀਂ ਨਿਆਣੇ ਤੋਂ ਖੁਸ਼ ਨਹੀਂ ਹੈਗੇ, ਠੀਕ ਹੈ ਨਾ? ਇਹ ਗੱਲ ਤਾਂ ਮੈਨੂੰ ਵੀ ਪਤਾ ਵਾ।
ਨਹੀਂ ਦਲਜੀਤ, ਮੈਂ ਤੈਨੂੰ ਬਾਰ-ਬਾਰ ਕਹਿਣ ਡਈ ਆ ਵੀ ਮੇਰੇ ਲਾਗੇ ਨਾ ਨਾ ਲਿਆ ਕਰ ਉਹਦਾ, ਸਿੱਧੀ ਜਿਹੜੀ ਗੱਲ ਵਾ, ਤੇ ਨਾ ਮੈਂ ਤੇਰੀ ਸੁਣਨੀ ਆ ਤੇ ਨਾ ਮੈਂ ਤੈਨੂੰ ਸੁਣਾਉਣੀ ਆ।
ਨਹੀਂ। ਤੇ ਆਹ ਕੰਮ ਕਰਨੇ ਜ਼ਰੂਰੀ ਸੀ?
ਜਦੋਂ
ਤੇਲ ਪਾਪਾ ਸੁੱਟਣ ਦੇ ਉਹਨੂੰ, ਉਹਦਾ ਪਾ ਕੇ ਦੇ ਦਿਓ ਉਹਨੂੰ ਕੁਛ, ਮਰ ਜੂਗੀ ਨਾ, ਤੁਹਾਡੀ ਖਲਾਸੀ ਹੋ ਜਾਊਗੀ।
ਤੇ ਲਿਆਉਣ ਵਾਲਾ ਵੀ ਤੂੰ ਹੀ ਆ, ਲਿਆ ਕੇ ਤੇ ਦੇ ਉਹਨੂੰ, ਮਾਰ ਦੇ।
ਜੇ ਮੈਂ ਲਿਆਂਦੀ ਹੈ ਨਾ ਤੇ ਮੈਂ ਵਸਾਉਣ ਵੀ ਡਿਆ ਵਾਂ।
ਆਹ ਤੇ ਮਾਰ ਦੇ ਫਿਰ ਉਹਨੂੰ। ਹਾਂ, ਮੈਨੂੰ ਕਿਸ ਸੁਣਾਉਣਾ ਵਾ?
ਮਾਤਾ, ਮੈਨੂੰ ਪਤਾ ਵਾ ਕਿਹੜੀਆਂ ਗੱਲਾਂ 'ਚ ਆਉਣ ਡੇ ਹੋ ਤੁਸੀਂ? ਇਹ ਸਾਰੀਆਂ ਪੱਟੀਆਂ ਨਾ ਤੁਹਾਨੂੰ ਭੈਣ ਭਰਾਉਣ ਡਈ ਆ।
ਭੈਣ ਤੁਹਾਡੇ ਘਰ ਵੜੇ ਨਾ, ਕਦੇ ਆਵੇ ਨਾ ਜਾਵੇ ਨਾ। ਦਲਜੀਤ, ਘਰ ਵਿੱਚ ਕੋਈ ਵੀ ਗੱਲ ਹੁੰਦੀ ਹੈ ਨਾ ਤੇ ਤੂੰ ਫਿਰ ਨਾ ਭੈਣ ਦਾ ਨਾਂ ਲਾ ਦਿੰਦਾ ਵਾ। ਉਹ ਕਿਤੇ ਆਉਂਦੀ ਨਹੀਂ ਜਾਂਦੀ ਨਹੀਂ ਸਾਡੇ ਕੋਲ।
ਜਦੋਂ ਭੈਣ ਨਾਲ ਫੋਨ ਤੇ ਲੱਗੀ ਰਹਿੰਦੀ ਆ, ਉਹਦਾ ਨਾਂ ਲਾਉਣਾ ਵਾ।
ਹੈਂ, ਹੁਣ ਫੋਨ ਵੀ ਨਾ ਉਹਦੇ ਨਾਲ ਕਰਾਂ ਮੈਂ?
ਸਾਨੂੰ ਦੋਵਾਂ ਨੂੰ ਵੇਖ ਕੇ ਤੁਸੀਂ ਨਹੀਂ ਖੁਸ਼ ਹੈਗੇ, ਨਾ ਉਹ ਖੁਸ਼ ਹੈਗੀ ਆ।
ਨਹੀਂ ਫੋਨ ਫੋਨ ਹੀ ਬੰਦ ਕਰਾ ਦਾਂ ਹੁਣ ਮੈਂ ਉਹਦਾ, ਫਿਰ ਸੌਖੇ ਹੋ ਜਾਓਗੇ।
ਤੁਹਾਡਾ ਘਰ ਹੀ ਫੇਰ ਵਸਣਾ ਵਾ ਜੇ ਫੋਨ ਬੰਦ ਹੋਇਆ ਤੇ।
ਤੇ ਆਉਂਦੀ ਹੈ ਤੇ ਮੈਂ ਆਉਂਦੇ ਹੀ ਆ ਨਾ ਕਿਤੇ ਸੱਦ ਲੈਨੇ ਆ ਉਹਨੂੰ ਤੇ ਉਹਨੂੰ ਦੇ ਕੇ ਤੇ ਮਾਰ ਕੇ ਤੇ ਸੁੱਟ ਦੇ ਉੱਥੇ, ਤੇ ਤੈਨੂੰ ਤੈਨੂੰ ਠੰਡ ਤੈਨੂੰ ਠੰਡ ਪੈ ਜਾਏ ਤੁਹਾਨੂੰ ਦੋਵਾਂ ਜੀਆਂ ਨੂੰ।
ਉਹਦੀਆਂ ਗੱਲਾਂ 'ਚ ਹੀ ਆਉਣ ਡੇ ਹੋ ਤੁਸੀਂ। ਹਾਂ ਹੀ ਕੰਮ ਆਉਂਦੇ ਆ ਨਾ। ਤੇ ਤੁਹਾਨੂੰ ਠੰਡ ਪੈ ਚੱਲੀ ਸੀ ਨਾ ਜਿਹੜਾ ਕੰਮ ਕਰਨ ਦੇ ਤੁਸੀਂ।
ਨਹੀਂ ਮੈਂ ਨਹੀਂ ਹਾਂ ਇਹਨਾਂ ਕੀਤਾ ਤੇ ਨਾ ਸਾਨੂੰ ਪਤਾ ਹੀ ਹੈ। ਮੁੰਡਿਆ ਗੱਲ ਸੁਣ ਮੇਰੀ, ਗਲਤੀਆਂ ਸਾਰੀਆਂ ਤੁਹਾਡੀਆਂ ਵਾ ਤੇ ਮੱਥੇ ਤੁਸੀਂ ਮੇਰੇ ਮਰਨ ਡਏ ਹੋ। ਜੇ ਤੁਹਾਨੂੰ ਮੈਂ ਨਹੀਂ ਨਾ ਚੰਗੀ ਲੱਗਦੀ ਇੱਥੇ ਤੇ ਮੈਂ ਚੱਲ ਜਾਂਦੀ ਹਾਂ ਕਿਤੇ, ਨਿਕਲ ਜਾਂਦੀ ਹਾਂ ਮੈਂ। ਕੋਈ ਗੁਰਦੁਆਰੇ ਬੜੇ ਨੇ, ਮੈਂ ਉੱਥੇ ਬਹਿ ਜਾਊਂਗੀ ਜਾ ਕੇ। ਰੋਟੀਆਂ ਬੜੀਆਂ ਮੈਨੂੰ, ਇਹ ਨਹੀਂ ਮੈਂ ਤੁਹਾਡੀਆਂ ਰੋਟੀਆਂ ਤੇ ਮੈਂ ਬੈਠੀ ਹਾਂ। ਹੁਣ ਤੇ ਪੁੱਤ ਉਹਦਾ ਥੱਲੇ ਲੱਗਾ ਹੀ ਆ ਨਾ, ਹੁਣ ਜੋ ਤੈਨੂੰ ਆਂਦੀ ਆ ਨਾ ਤੂੰ ਉਹ ਕੁਛ ਕਰਨ ਡਿਆ ਵਾ ਤੂੰ।
ਉਹ ਮਾਤਾ ਮੈਂ ਕੀ ਕਰਨਾ ਵਾ? ਆ ਸ਼ੁਕਰ ਕਰੋ ਪਰਮਾਤਮਾ ਦਾ ਤੁਹਾਡੀ ਰਹਿ ਰਹਿ ਗਈ ਆ। ਜੇ ਉਹਨੂੰ ਕੁਝ ਹੋ ਜਾਂਦਾ ਨਾ ਤੇ ਕੌਣ ਜ਼ਿੰਮੇਵਾਰ ਸੀ?
ਵੀ ਜ਼ਿੰਮੇਵਾਰ ਕੌਣ ਹੋਣਾ ਵਾ? ਤੂੰ ਇਹੋ ਜਿਹੀ ਗੱਲਾਂ ਮੇਰੇ ਨਾਲ ਨਾ ਕਰਿਆ ਕਰ ਆਣ ਕੇ, ਤੇ ਨਾ ਮੈਂ ਤੇਰੀਆਂ ਸੁਣਨੀਆਂ ਹੀ ਆ।
ਕੋਈ ਗੱਲ ਨਹੀਂ ਮਾਤਾ, ਆਹ ਕੰਮ ਚੰਗਾ ਨਹੀਂ ਹੈ ਕੀਤਾ ਤੁਸੀਂ, ਠੀਕ ਹੈ ਨਾ? ਪਤਾ ਲੱਗਣੋਂ ਕਿਸੇ ਗੱਲ ਦਾ ਨਹੀਂ ਰਹਿੰਦਾ ਹੁੰਦਾ, ਇਹ ਵੀ ਪਤਾ ਲੱਗ ਹੀ ਜਾਣਾ ਵਾ।
ਚਲੋ ਰੱਬ ਨੂੰ ਪਤਾ ਤਾਂ ਹੈ ਹੀ ਆ ਨਾ,
ਕੋਈ ਗੱਲ ਨਹੀਂ, ਰੱਬ ਨੇ ਇਨਸਾਫ ਕਰਨਾ ਵਾ ਜੇ ਇਹ ਕੰਮ ਕੀਤਾ ਹੋਇਆ ਤੁਸੀਂ ਤੇ।
ਜਾਂ ਉਹਨੇ ਕਰਨਾ ਵਾ।
ਮੇਰੀ ਗੱਲ ਸੁਣਿਓ, ਅੰਦਰ ਆਇਓ ਮਾੜਾ ਜਿਹਾ।
ਆ ਗਿਆ।
ਸਾਰੇ ਹੀ ਰਲੇ ਫਿਰਦੇ ਆ। ਜਰਾ ਕੁ ਗੱਲ ਹੋਈ ਹੈ ਮਾੜੀ ਜੀ ਤੇ ਭਰਾ ਭਰਜਾਈ ਨੂੰ ਵੀ ਸੱਦ ਲਿਆ ਵਾ। ਆਹੇ ਮੇਰੀ ਧੀ ਨੇ ਮਾੜੇ ਕਰਮ ਕਰ ਲਏ ਨੇ ਇੱਥੇ, ਜਿਹਨੂੰ ਵੜਨ ਨਹੀਂ ਦਿੰਦੇ। ਕੋਈ ਗੱਲ ਨਹੀਂ, ਰੱਬ ਤੇ ਬਦਲੇ ਲਏਗਾ ਨਾ ਇਹਨਾਂ ਦੇ ਨਾਲ। ਜਿਹੜੇ ਕੰਮ ਬਦਲੇ ਮੈਂ ਪਾਪੜ ਵੇਲੇ, ਉਹ ਕੰਮ ਫੇਰ ਨਹੀਂ ਹੋਇਆ, ਉਹ ਫੇਰ ਲੈ ਕੇ ਤੇ ਉੱਡ ਗਿਆ ਉਹਨੂੰ ਸ਼ਹਿਰ ਨੂੰ।
ਹਾਂਜੀ ਸੰਦੀਪ, ਆਵਾਜ਼ ਮਾਰਨ ਦੇ।
ਮੈਂ ਤੁਹਾਨੂੰ ਤਾਂ ਆਵਾਜ਼ ਮਾਰੀ ਆ, ਹੁਣ ਤੇ ਸਭ ਕੁਝ ਠੀਕ ਹੋ ਗਿਆ ਵਾ ਤੇ ਤੁਸੀਂ ਕਾਹਤੋਂ ਬੋਲਣ ਡੇ ਉੱਚੀ ਉੱਚੀ?
ਉਹ ਸੰਦੀਪ, ਜਿਹਨਾਂ ਨੂੰ ਨਾ ਨਾ ਸਮਝਾਇਆ, ਇਹਨਾਂ ਬਾਰ-ਬਾਰ ਇਹੋ ਕੰਮ ਕਰਨੇ ਆ। ਤੇ ਨਾਲੇ ਨਾ ਇਹ ਜੋ ਸਭ ਕੁਝ ਹੋਇਆ ਵਾ ਇਹ ਕੁਦਰਤੀ ਨਹੀਂ ਹੋਇਆ, ਮਾਤਾ ਨੇ ਆਪ ਕੀਤਾ ਵਾ।
ਚਲੋ ਜੇ ਹੁਣ ਉਹ ਗੱਲਾਂ ਪੁੱਟਾਂਗੇ ਨਾ ਤੇ ਘਰ 'ਚ ਲੜਾਈ ਪੈਣੀ ਆ। ਤੁਸੀਂ ਚੁੱਪ ਕੀਤੇ ਰਹੋ, ਸਭ ਕੁਝ ਠੀਕ ਹੋ ਗਿਆ ਵਾ ਨਾ।
ਸੰਦੀਪ, ਕੱਲ੍ਹ ਨੂੰ ਜੇ ਉਹ ਇਹੋ ਜਿਹਾ ਕੰਮ ਹੋ ਜਾਂਦਾ ਤੇ ਜ਼ਿੰਮੇਵਾਰ ਕੌਣ ਹੋਣਾ ਸੀ?
ਚਲੋ ਰੱਬ ਤੇ ਵੇਖਣ ਹੀ ਡਿਆ ਵਾ ਨਾ।
ਮਾਤਾ ਨੇ ਚੁੱਪ ਕਰਕੇ ਸਾਈਡ ਤੇ ਹੋ ਜਾਣਾ ਸੀ, ਭੁਗਤਣੀ ਸਾਨੂੰ ਪੈ ਜਾਣੀ ਸੀ।
ਅਸੀਂ ਤਾਂ ਨਹੀਂ ਨਾ ਮਾੜਾ ਕਰਨ ਡੇ ਉਹਨਾਂ ਨਾਲ।
ਇਹ ਤੇ ਮਾਤਾ ਨੇ ਸਮਝ ਨਹੀਂ ਆਉਣ ਦੀ ਇਹੋ ਜਿਹਾ ਕੰਮ ਕਰਨ ਦੀ ਲੋੜ ਕੀ ਪੈ ਗਈ ਸੀ?
ਕੀ ਪਤਾ ਮਾਤਾ ਕੀ ਚਾਹੁੰਦੀ ਆ। ਮਾਤਾ ਨੂੰ ਬਸ ਇਹੋ ਹੀ ਆ,
ਵੀ ਇਹਨੇ ਵੀ ਨਿਆਣੇ ਜੰਮੇ ਆ, ਇਹੋ ਜਿਹਾ ਕੰਮ ਕਰਦਾ ਕੋਈ ਕਿਸੇ ਨਾਲ?
ਸਿੱਧੀ ਗੱਲ ਇਹੋ ਆ ਕਿ ਮਾਤਾ ਮੈਨੂੰ ਪਸੰਦ ਨਹੀਂ ਕਰਦੀ ਹੈਗੀ।
ਜੇ ਨਹੀਂ ਪਸੰਦ ਕਰਦੀ ਨਾ ਬੁਲਾਵੇ, ਨਾ ਤੇਰੇ ਹੱਥੋਂ ਰੋਟੀ ਖਾਵੇ, ਤੇ ਇਹੋ ਜਿਹਾ ਕੰਮ ਕਰਨ ਦੀ ਕੀ ਲੋੜ ਪੈ ਗਈ ਹੈ?
ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਨਾ ਲੜਿਓ, ਠੀਕ ਆ ਨਾ ਮਾਤਾ ਨਾਲ।
ਉਹ ਸੰਦੀਪ, ਇਹ ਸਭ ਕੁਝ ਨਾ ਭੈਣ ਕਰਵਾਉਣ ਡਈ ਆ, ਫੋਨ ਤੇ ਦੱਸੀ ਜਾਂਦੀ ਆ ਮਾਤਾ ਨੂੰ, ਉਹ ਸਭ ਕੁਝ ਕਰੀ ਜਾਣ ਡਈ ਆ।
ਐਵੇਂ ਘਰ 'ਚ ਕਪੱਤ ਕਿਉਂ ਪਾਉਣਾ? ਕੋਈ ਗੱਲ ਨਹੀਂ, ਮੈਂ ਆਪ ਸਮਝਾ ਦੂੰਗੀ ਮੰਮੀ ਨੂੰ।
ਉਹ ਸਮਝਾਉਣਾ ਉਹਨੂੰ ਕੀ ਆ, ਲੱਗੇ ਤੇ ਤਾਂ ਹੋਣਾ, ਥੋੜਾ ਮੱਥਾ ਮਾਰਿਆ ਵਾ, ਕਿ ਇਹ ਗੱਲ ਤੇ ਆਉਂਦੀ ਨਹੀਂ ਅਗਲੀ ਉਹ।
ਚਲੋ ਤੁਸੀਂ ਗਰਮ ਨਾ ਹੋਵੋ, ਠੀਕ ਆ ਨਾ? ਰੋਟੀ ਬਣਾਈ ਆ, ਰੋਟੀ ਖਾ ਲਓ, ਨਾਲੇ ਮੰਮੀ ਨੂੰ ਪੁੱਛ ਲਓ ਖਾਣੀ ਆ ਕਿ ਨਹੀਂ ਖਾਣੀ।
ਚੱਲ ਮੈਂ ਤੇ ਇਹ ਕਹਿਣ ਦੀ ਆ ਵੀ ਵਾਹਿਗੁਰੂ ਦੀ ਕਿਰਪਾ ਨਾਲ ਨਾ ਸਾਰਾ ਕੁਝ ਠੀਕ ਠਾਕ ਵਾ। ਜਿੱਦਾਂ ਫੋਨ ਆ ਗਿਆ ਸੀ ਨਾ ਉਹਦਾ, ਮੈਨੂੰ ਤੇ ਇਹ ਹੀ ਵੀ ਜੇ ਕੋਈ ਅਬੀ ਨਬੀ ਹੋ ਗਈ ਨਾ ਤੇ ਸੱਚੀ ਨਾ ਫਿਰ ਅਸੀਂ ਇੰਨਾ ਪਛਤਾਉਣਾ ਸੀ ਨਾ ਕਿ ਜਿਹੜਾ ਕੋਈ ਹਿਸਾਬ ਨਹੀਂ ਆ।
ਉਹ ਮੈਂ ਵੀ ਇਸੇ ਗੱਲੋਂ ਡਰਦਾ ਸੀ। ਮੈਂ ਤੇ ਆਖਿਆ ਵੀ ਘਰੇ ਦੂਜਾ ਕੰਮ ਹੀ ਹੋ ਗਿਆ ਵਾ, ਉਹ ਖਾ ਖੂ ਨਾ ਲਿਆ ਹੋਵੇ। ਪਰ ਉਹਦੀ ਸੱਸ ਨਹੀਂ ਲੱਭੀ, ਪਤਾ ਨਹੀਂ ਵੀ ਕਿੱਥੇ ਗਈ ਸੀ ਉਹ।
ਪਤਾ ਨਹੀਂ ਵੀ ਕੀ ਹਿਸਾਬ ਕਿਤਾਬ ਵਾ। ਜੇ ਆਹੋ
ਨੇ ਭਾਜੀ ਨੂੰ ਤੇ ਮੈਂ ਪੁੱਛਿਆ ਸੀ, ਉਹ ਆਖਣ ਡੇ ਸੀ ਵੀ ਮੈਂ ਚੁੱਕਿਆ ਆਣ ਕੇ, ਤੇ ਮੰਮੀ ਅੰਦਰ ਸੀ। ਮੰਮੀ ਨੇ ਭਲਾ ਆਵਾਜ਼ ਸੁਣੀ ਨਹੀਂ?
ਚੱਲ ਜੇ ਉਦੋਂ ਮੰਮੀ ਅੰਦਰ ਹੀ ਤੇ ਹੁਣ ਵੀ ਆਪਾਂ ਘਰ ਗਏ ਆ, ਉਹਨੂੰ ਛੱਡ ਕੇ ਆਏ ਆ, ਲਾਗੇ ਕਮ ਸੇ ਕਮ ਘੰਟਾ ਅੱਧਾ ਘੰਟਾ ਬਹਿ ਕੇ ਆਏ ਆ, ਉਹ ਤੇ ਤਾਂ ਵੀ ਨਹੀਂ ਲਾਗੇ ਆਏ ਹੈਗੇ। ਕਿੱਥੇ ਗਏ ਹੋਣਗੇ?
ਚੱਲ ਹੋ ਸਕਦਾ ਕਿਤੇ ਆਂਢ ਗੁਆਂਢ ਚ ਗਈ ਹੋਵੇ, ਹੋਰ ਉਹਨੇ ਕਿੱਥੇ ਜਾਣਾ।
ਮੈਨੂੰ ਜਿੱਥੇ ਤੱਕ ਲੱਗਣ ਦਿਆ ਵਾ ਨਾ, ਜ਼ਰੂਰ ਨਾ ਕੁੜੀ ਦੇ ਘਰ ਕੋਈ ਗੱਲਬਾਤ ਚੱਲਣ ਡਈ ਆ, ਨਹੀਂ ਤੇ ਇਹ ਕੰਮ ਹੋਣਾ ਨਹੀਂ ਸੀ। ਹਲੇ ਕਿਹੜਾ ਟਾਈਮ ਹੋਇਆ ਵਾ, ਸਾਰੇ ਦੋ ਮਹੀਨੇ ਹੋਏ ਆ, ਕੀ ਹੋ ਜਾਣਾ ਸੀ ਏਡੀ ਛੇਤੀ? ਚਲੋ ਸਾਰਿਆਂ ਦੇ ਹੀ ਟਾਈਮ ਲੰਘਦੇ ਆ।
ਚੱਲ ਉਹ ਗੱਲ ਤੇ ਸਾਨੂੰ ਸੰਦੀਪ ਨੇ ਦੱਸ ਹੀ ਦੇਣੀ ਆ ਕਿ ਕੀ ਚੱਲਣ ਡਿਆ ਉਹਨਾਂ ਦੇ ਘਰ। ਉਹ ਤੇ ਹੁਣ ਉਹਦੇ ਕੋਲ ਹੀ ਪਤਾ ਲੱਗਣਾ ਵਾ ਨਾ।
ਉਦਾਂ ਜਿੱਦਣ ਸੰਦੀਪ ਦਾ ਫੋਨ ਆਇਆ ਸੀ ਨਾ, ਉਦਾਂ ਮੈਨੂੰ ਇੰਨੀ ਕੁ ਗੱਲ ਦਾ ਨਾ ਪਤਾ ਲੱਗਾ ਸੀ ਕਿ ਜਿਹੜੀ ਇਹਦੀ ਸੱਸ ਵਾ ਨਾ, ਉਹ ਖੁਸ਼ ਨਹੀਂ ਗੀ ਹੈਗੀ ਇਹ ਗੱਲੋਂ।
ਹੂੰ ਆਹੋ,
ਬਾਕੀ ਹੁਣ ਗਾੜੀ ਦਾ ਪਤਾ ਨਹੀਂ ਆ ਵੀ ਉਹਨਾਂ ਦੇ ਘਰ ਦਾ ਕੀ ਹਿਸਾਬ ਕਿਤਾਬ ਵਾ।
ਦੱਸ ਜੇ ਘਰ ਵਸਣ ਡਿਆ ਵਾ ਮੁੰਡੇ ਦਾ ਤੇ ਤੂੰ ਵਸਣ ਦੇ।
ਨਾਲੇ ਮੈਨੂੰ ਇਹ ਨਹੀਂ ਸਮਝ ਆਉਣ ਡਈ ਵੀ ਪਹਿਲਾਂ ਨਨਾਣ ਇੱਥੇ ਸੀ, ਜਦੋਂ ਸੰਦੀਪ ਇੱਥੇ ਸਾਡੇ ਕੋਲ ਆਈ ਸੀ ਉਦੋਂ ਤੋਂ ਉੱਥੇ ਆ ਕੇ ਬੈਠੀ ਸੀ, ਤੇ ਹੁਣ ਜੇ ਉਹਨਾਂ ਨੂੰ ਲੋੜ ਵਾ ਤੇ ਹੁਣ ਉਹ ਆਪਣੇ ਸਹੁਰੇ ਚਲ ਗਈ ਆ। ਮੈਨੂੰ ਤੇ ਜਾਪਦਾ ਵਾ ਕਿ ਨਨਾਣ ਦੇ ਨਾਲ ਵੀ ਕੋਈ ਚੱਕਰ ਚੱਲਣ ਦਿਆ ਵਾ।
ਸੰਦੀਪ ਨੂੰ ਤੂੰ ਫੋਨ ਲਾ ਕੇ ਪੁੱਛੀ ਹਾਂ ਭਲਾ ਕੀ ਚੱਕਰ ਚੱਲਣ ਡਿਆ ਵਾ, ਉਹਦੇ ਕੋਲ ਪਤਾ ਲੱਗਣਾ ਸਾਰੀ ਗੱਲ ਦਾ।